ਆਉਣਗੇ। ਇਸ ਵਾਸਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਤੁਹਾਨੂੰ ਸਾਡੀ ਕਾਲ ਕਦੇ ਵੀ ਆ ਸਕਦੀ ਹੈ। ਕੋਈ ਰਾਤ ਤੇ ਕੋਈ ਦਿਨ ਨਾ ਵੇਖਿਆ ਜੇ, ਸਾਥ ਜ਼ਰੂਰ ਦਿਆ ਜੇ। ਅੱਜ ਵੀ ਕੇਡਰ ਤੋਂ ਬਹੁਤ ਜ਼ਿਆਦਾ ਉਮੀਦ ਸੀ, ਕਿਉਂਕਿ ਜਲਾਲਾਬਾਦ ਤੇ ਗੁਰੂ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਕੇਡਰ ਬੈਠਾ ਹੈ। ਜਿੰਨੀ ਉਮੀਦ ਸੀ, ਉਸ ਉਮੀਦ ਨਾਲ ਕੇਡਰ ਇਕੱਠਾ ਤਾਂ ਨਹੀਂ ਹੋਇਆ, ਪਰ ਜੋ ਹੋਏ ਆਏ, ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਅਗਲੇ ਪ੍ਰੋਟੈਸਟ ਵਾਸਤੇ ਜੋ ਉਲੀਕਿਆ ਜਾ ਰਿਹਾ ਹੈ, ਉਹ ਗੁਪਤ ਐਕਸ਼ਨ ਹੋਏਗਾ। ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਸਾਰੇ ਕੰਮਕਾਰ ਇੱਕ ਅੱਧੇ ਦਿਨ 'ਚ ਨਿਬੇੜ ਲਓ, ਆਪਦੇ ਬੈਗ ਨੂੰ ਪੈਕ ਕਰ ਲਓ। ਜਲਦੀ ਤੁਹਾਨੂੰ ਜਿਹੜਾ ਹੈ ਉਹ ਆਪਦੇ ਰੁਜ਼ਗਾਰ ਦੇ ਖਾਤਰ ਸੜਕਾਂ ਤੇ ਆਉਣਾ ਪਏਗਾ। ਜਦੋਂ ਵੀ ਤੁਹਾਨੂੰ ਕਾਲ ਦਿੱਤੀ ਜਾਂਦੀ ਹੈ ਇੱਕ ਜਾਂ ਦੋ ਦਿਨਾਂ ਦੇ ਵਿੱਚ, ਤੇ ਤੁਸੀਂ ਸਾਰਿਆਂ ਨੇ ਸਾਥ ਜ਼ਰੂਰ ਦੇਣਾ ਹੈ। ਇੰਨੀ ਬੇਨਤੀ ਪ੍ਰਵਾਨ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼।
ਕਦੋਂ ਟੈਟ ਹੋਇਆ ਤੁਹਾਡਾ?
ਸਾਡਾ ਨੋਟੀਫਿਕੇਸ਼ਨ ਵੀ ਹੋ ਗਿਆ, ਸਾਡੀ ਭਰਤੀ ਵੀ, ਪੇਪਰ ਵੀ ਹੋ ਗਿਆ।
ਹਾਈ ਕੋਰਟ ਪੈਂਡਿੰਗ ਤਾਂ ਨਹੀਂ ਕੋਈ?
ਕੁਛ ਨਹੀਂ ਹੈਗਾ, ਕੁਝ ਨਹੀਂ ਹੈਗਾ ਪੈਂਡਿੰਗ, ਸਭ ਕੁਝ ਹੋ ਗਿਆ। ਹੁਣ ਇਹਦੇ ਚ ਕੀ ਹੋ ਗਿਆ ਕਿ ਭਰਤੀ ਦਾ ਪੇਪਰ ਵੀ ਹੋ ਗਿਆ, ਸਾਰਾ ਕੁਝ ਹੋ ਗਿਆ, ਦੁਬਾਰਾ ਪੇਪਰ ਫਿਰ ਹੋ ਗਿਆ। ਇੱਕ ਟੀਚਰ ਲੱਗਣਾ, ਤਿੰਨ ਤਿੰਨ ਪੇਪਰ ਦਿੱਤੇ ਜਾਂਦੇ।
ਚਾਰ ਪੇਪਰ ਦੋ ਵਾਰੀ ਦੇਤਾ। ਪੰਜਾਬੀ ਦਾ।
ਮਤਲਬ ਇਹ ਪਹਿਲੀ ਵਾਰੀ ਹੋਇਆ। ਇਹ ਸਰਕਾਰ ਆਪਣੀ ਜਿਹੜੀ ਆਮ ਆਦਮੀ ਆਪਾਂ ਕਹਿੰਦੇ ਸੀ ਨਾ ਵੀ ਪੇਪਰ ਦੇਣ ਤੋਂ ਬਾਅਦ ਕੈਂਸਲ ਕਰਕੇ ਫਿਰ ਪੇਪਰ ਦੇਈ ਜੀ ਗਏ ਸੀ।
ਤੁਹਾਡੇ ਲਈ ਕਿੰਨੀ ਉਹ
5994 ਆ। ਤੇ ਸਾਡੀਆਂ ਬੇਨਤੀਆਂ ਪਹਿਲਾਂ ਸੁਣ ਲਓ ਤੇ ਫਿਰ ਤੁਸੀਂ ਫੋਨ ਤੇ ਗੱਲ ਕਰਿਓ।
ਪਾਰਕ ਵਿੱਚ ਪਹਿਲਾਂ
ਇੱਕ ਤਾਂ 5994 ਦੀ ਭਰਤੀ ਕਢਾਈ ਹੈ, ਠੀਕ ਹੈ, ਹੁਣ ਕਢਵਾ ਦਾ ਜੀ 5994। ਹੁਣ ਅਸੀਂ ਉਹਨੂੰ ਦੋ ਭਾਗਾਂ 'ਚ ਵੰਡ ਰਹੇ ਹਾਂ।
ਆਪਾਂ ਤਾਂ ਬੜੀ ਵਾਰੀ ਮਿਲਿਆ, ਬੜੀ ਵਾਰੀ ਇਸ ਮੁੱਦੇ
ਵੀ ਉਹਨੂੰ ਦੋ ਭਾਗਾਂ 'ਚ ਵੰਡ ਰਹੇ ਹੁਣ।
ਕੋਸ਼ਿਸ਼ ਕਰ ਲੈਂਦਾ ਮੈਂ।
ਠੀਕ ਹੈ, ਮੈਂ ਵੇਖੋ ਗਿਲਾ ਹੈ, ਗੁੱਸਾ ਹੈ ਸਾਡੇ ਦਿਲ ਦੇ ਵਿੱਚ। ਆਪਾਂ ਅੱਗੇ ਪਾਰਕ ਤੇ ਬਾਈ ਜੀ ਮਿਲੇ ਸੀ ਨਾ, ਹੈਗੇ ਸੀ, ਤੁਸੀਂ ਸਾਨੂੰ ਕਿਹਾ ਸੀ ਵੀ ਮੁੱਖ ਮੰਤਰੀ ਦਾ ਟਾਈਮ ਆਪਾਂ ਲੈ ਕੇ ਦਿਆਂਗੇ, ਮੈਂ ਨਾਲ ਚੱਲਾਂਗਾ, ਤੁਸੀਂ ਮੇਰੇ ਨਾਲ ਚੰਡੀਗੜ੍ਹ ਚੱਲੋ।
ਇਹ ਤੁਹਾਡਾ ਮਿਨਿਸਟਰ ਨੇ ਹੀ ਕਰਨਾ ਹੈ।
ਮੈਂ ਤੁਹਾਡੀ ਸਾਰੀ ਗੱਲ ਨਾਲ ਸਰ ਸਹਿਮਤ ਹਾਂ।
ਤੁਸੀਂ ਕਹੋਗੇ ਕਰੇਗਾ।
ਤੇ ਜਦੋਂ ਚੰਡੀਗੜ੍ਹ ਅਸੀਂ ਪਹੁੰਚ ਗਏ, ਤੁਸੀਂ ਵੀ ਹੈਗੇ ਸੀ ਚੰਡੀਗੜ੍ਹ ਉਸੇ ਦਿਨ। ਲਾਡੀ ਬਾਈ ਨੂੰ ਪੁੱਛਿਆ ਜੇ, ਦੋ ਵਾਰੀ ਲਾਡੀ ਨੇ ਫੋਨ ਚੱਕਿਆ, ਤੀਜੀ ਵਾਰੀ ਲਾਡੀ ਨੇ ਫੋਨ ਤੋਂ ਬਾਅਦ ਫੋਨ ਚੱਕਣਾ ਬੰਦ ਕਰ ਦਿੱਤਾ ਉਸ ਤੋਂ ਬਾਅਦ। ਠੀਕ ਹੈ ਸਰ, ਆ ਸਰ ਤੁਹਾਡੇ ਕੋਲ ਵੀ ਬੜੀ ਵਾਰੀ ਆਏ ਆ ਤੇ ਤੁਸੀਂ ਸਾਨੂੰ ਆਫਿਸ 'ਚ ਬੁਲਾ ਕੇ, ਆਫਿਸ ਵਿੱਚ ਬੁਲਾ ਕੇ ਅਸੀਂ ਅੱਧਾ ਅੱਧਾ ਪੌਣਾ ਪੌਣਾ ਘੰਟਾ ਇੱਥੇ ਵੇਟ ਕਰ ਕਰਕੇ ਵਾਪਸ ਗਏ ਆ ਕਿ ਸਾਨੂੰ ਤੁਹਾਡਾ ਅੱਗੋਂ ਬੰਦਾ ਹੀ ਕੋਈ ਨਹੀਂ।
ਹੈਲੋ।
ਅਸੀਂ
ਗੁਰਮੀਤ, ਕੀ ਹਾਲ ਹੈ? ਗੁਰਮੀਤ, ਇੱਕ 5994 ਦਾ ਕੀ ਸਟੇਟਸ ਕੀ ਹੈ? ਨਹੀਂ, ਸਹੀ ਦੱਸੋ ਯਾਰ, ਪਤਾ ਕਿ ਸਾਡੇ ਨਾ ਵੇਖੋ, ਸਾਡੇ ਸਭ ਤੋਂ ਵੱਡੀ ਪ੍ਰੋਬਲਮ ਹੈ ਟੀਚਰਸ ਦੀ। ਹੁਣ ਚਾਰ ਚਾਰ ਦਿਨਾਂ ਦਾ ਪੇਪਰ ਲੈ ਲਓ, ਹੁਣ ਇਹਨਾਂ ਦਾ ਕਰਾਉਣਾ ਵੀ ਕੀ ਹੈ ਆਪਣਾ? ਹਾਂ, ਤੇ ਜਿਹੜੇ ਪਹਿਲਾਂ ਨੇ ਉਹ ਤਾਂ ਲਾਈ ਆ ਆਪਾਂ, ਬਾਕੀ ਹੋਰ ਨਿਕਲ ਜਾਣਗੇ ਬਾਹਰ। ਹਾਂ, Punjabi ਵਾਲਾ ਪੇਪਰ ਹੋ ਗਿਆ।
ਹਾਂਜੀ, ਹੋ ਗਿਆ ਪਹਿਲਾਂ ਵੀ।
ਰਿਜ਼ਲਟ ਵੀ ਆ ਗਿਆ ਪੰਜਾਬੀ ਦੇ ਪੇਪਰ ਦਾ ਜੀ।
ਦੋ ਵਾਰੀ ਲੈ ਲਿਆ ਜੀ।
ਇਹਨਾਂ ਦਾ ਕੀ ਸਹੀ ਸਟੇਟਸ ਕੀ ਹੈ?
ਨਹੀਂ ਤੇ ਜਦੋਂ ਕੱਢੀਆਂ ਨੇ ਪੋਸਟਾਂ, ਉਦੋਂ ਹੈ ਨਹੀਂ ਸੀ ਪੋਸਟਾਂ? ਹਾਂ। ਮਤਲਬ ਇਹਦਾ ਫਾਈਨਲ ਆਊਟ ਕੀ ਆਨਸਰ ਹੈ? ਚਲੋ, ਪਰਸੋਂ ਹੈ ਸੀਐਮ ਸਾਹਿਬ ਨਾਲ ਮੀਟਿੰਗ ਇਹਨਾਂ ਦੀ ਡਿਪਾਰਟਮੈਂਟ।
ਹੁਣ ਤੁਸੀਂ ਦੱਸੋ ਵੀ ਕੀ
ਕਹਿੰਦੇ ਵੀ ਇਹਨਾਂ ਨੇ ਪੋਸਟਾਂ ਇਹਨਾਂ ਨੇ ਪੱਕੀਆਂ ਕਰਤੀਆਂ, ਇਹਨਾਂ ਦੇ ਪੋਸਟਾਂ ਹੋ ਗਈਆਂ, ਅਦਾਰੇ ਦੀਆਂ ਪੋਸਟਾਂ ਦੋ ਦਿਨ ਪੱਕੀਆਂ ਵੀ ਕਰਤੀਆਂ, ਉਸ ਤੋਂ ਬਾਅਦ ਇੱਕ ਬੈਚ ਤੁਹਾਡੇ ਤੋਂ ਬਾਅਦ ਵੀ ਲੱਗਿਆ ਕੋਈ?
ਨਹੀਂ ਸਰ, ਹੱਲੇ ਤਾਂ ਕੋਈ।
ਉਹ ਪੱਕੇ ਵਾਲੇ ਹੋਰ ਆ ਜੀ, ਉਹ ਵਲੰਟੀਅਰ।
ਉਹ ਤਾਂ ਪਹਿਲੇ ਲੱਗੇ ਹੋਏ ਆ। ਉਹ ਤਾਂ ਪਹਿਲਾਂ ਦਾ ਹੋ ਗਿਆ ਕੰਮ। ਸਾਡੀ ਭਰਤੀ ਆਈ 2021 ਸਿੱਖਿਆ ਮੰਤਰੀ ਸਾਨੂੰ ਇਹ ਗੱਲ ਕਹਿੰਦੇ ਨੇ, ਜਦੋਂ ਆਪਣੀ ਸਰਕਾਰ ਬਣ ਜਾਂਦੀ, ਕਹਿੰਦੇ ਜੀ ਵੇਖੋ ਤੁਹਾਡੀ ਭਰਤੀ ਫਸ ਜਾਂਦੀ ਕੋਰਟ ਦੇ ਵਿੱਚ, ਕਹਿੰਦੇ ਜੀ ਅਸੀਂ ਇਹੋ ਜਿਹੇ ਕਾਨੂੰਨ ਬਣਾ ਦਿਆਂਗੇ ਕਿ ਤੁਹਾਡੀ ਭਰਤੀ ਕੋਰਟ 'ਚ ਬਿਲਕੁਲ ਨਹੀਂ ਜਾਏਗੀ।
ਵਿੱਚ, ਕਾਂਗਰਸ ਵੇਲੇ ਦੀ ਆਈ ਸੀ ਜੀ।
ਠੀਕ ਹੈ ਜੀ, ਅਸੀਂ ਕਿਹਾ ਵੀ ਠੀਕ ਹੈ। ਸਾਨੂੰ 6 ਤੋਂ 8 ਮਹੀਨਿਆਂ ਦਾ ਵੇਟ ਇਹਨਾਂ ਨੇ ਕਰਵਾਇਆ। ਉਦੋਂ ਹੁਣ ਸਾਨੂੰ ਪਹਿਲਾਂ ਕਹਿੰਦੇ ਸੀ ਵੀ ਤੁਹਾਡਾ ਰਿਜ਼ਲਟ ਆ ਜਾਏਗਾ ਇੰਨੀ ਮਤਲਬ ਹਫ਼ਤੇ ਬਾਅਦ। ਹਫ਼ਤੇ ਬਾਅਦ ਚਲੋ ਰਿਜ਼ਲਟ ਆ ਗਿਆ। ਹੁਣ ਗੱਲ ਖੜੀ ਹੈ ਜੀ ਲਿਸਟਾਂ ਤੇ। ਹੁਣ ਸਾਡੀ ਕੁਛ ਨਹੀਂ ਰਹਿੰਦਾ। ਅਸੀਂ ਦੋ ਵਾਰੀ ਪੰਜਾਬੀ ਦਾ ਪੇਪਰ ਪਾਸ ਕਰ ਲਿਆ, ਟੈਟ ਵੀ ਪਾਸ ਕਰ ਲਿਆ, ਦੂਜੇ ਪਾਸੋਂ ਮੈਰਿਟ ਦੇ ਵਿੱਚ ਵੀ ਅਸੀਂ ਖੜੇ ਹਾਂ, ਤੇ ਹੁਣ ਸਾਡਾ ਕੁਛ ਚੀਜ਼ ਨਹੀਂ ਰਹਿੰਦੀ। ਹੁਣ ਸਿਰਫ ਸਾਡੀ ਸਟੇਸ਼ਨ ਚੁਆਇਸ ਰਹਿੰਦੀ ਹੈ। ਜੇ ਸਾਨੂੰ ਸਿਰਫ
ਕੰਮ ਕਰੋ, ਮੈਂ ਜਾਣਾ ਮੰਗਲਵਾਰ, ਦੋ ਜਣੇ ਮੇਰੇ ਨਾਲ ਚੱਲਿਆ ਆਪਾਂ।
ਇਹ ਅੱਗੇ ਵੀ ਬੜੀਆਂ ਗੱਲਾਂ ਹੋਈਆਂ।
ਮੈਂ ਮੰਗਲਵਾਰ ਜਾਣਾ, ਫਿਰ ਪਰਮਿੰਦਰ ਆਉਣਾ ਤਾਂ ਆਪ ਹੀ ਪੈਣਾ ਮਾੜਾ ਜਿਹਾ।
ਨਹੀਂ, ਆ ਤਾਂ ਅਸੀਂ ਜਾਂਦੇ ਆ।
ਮੇਰੇ ਨਾਲ ਚੱਲੇ।
ਮੇਰੀ ਗੱਲ ਸੁਣੋ, ਆ ਤਾਂ ਅਸੀਂ ਜਾਂਦੇ ਆ, ਪਰ ਉੱਥੇ ਜਾ ਕੇ ਗੱਲ ਨਹੀਂ ਸੁਣਦੇ। ਵੱਡਾ ਮੁੱਦਾ ਤੇ ਇਹ ਆ।
ਉੱਥੇ ਜਾ ਕੇ ਸਰ ਗੱਲ ਇਹ ਹੈ ਨਾ ਵੀ
ਮੈਨੂੰ ਲਾਂਭਾ
ਜਾਣ ਕੇ ਗੱਲ।
ਸਰ, ਤੁਹਾਡੀ ਮੈਂ ਦੇਣਾ ਇਸ ਗੱਲ ਸਰ, ਮੈਂ ਦੇਣਾ ਸਰ, ਮੈਂ ਪਾਰਕ ਦੇ ਵਿੱਚ ਤੁਸੀਂ ਸਾਡੇ ਕੋਲ ਆਏ ਸੀ।
ਮੇਰੀ ਗੱਲ
ਵੀਰੋ, ਮੈਂ ਮੰਨ ਕੇ ਇਲੈਕਸ਼ਨ ਚੱਲਦਾ ਸੀ।
ਹਨਾ, ਚੱਲਦਾ ਸੀ ਨਾ। ਅਸੀਂ ਤੁਹਾਡੇ ਤੱਕ ਮੰਗ ਰੱਖ ਸਕਦੇ ਹਾਂ ਕਿਉਂਕਿ ਤੁਸੀਂ ਸਾਡੇ ਭਰਾ ਜੇ, ਠੀਕ ਹੈ, ਪਰ ਗੱਲ ਇਹ ਹੈਗੀ ਵੀ ਜਦੋਂ ਤੁਸੀਂ ਸਾਡੀ ਮੰਗ ਜੇ ਤੁਸੀਂ ਨਹੀਂ ਰੱਖ ਸਕਦੇ, ਫਿਰ ਅਸੀਂ ਉੱਥੋਂ ਤੱਕ ਮੰਗ ਕਿਵੇਂ ਪਹੁੰਚਾਵਾਂਗੇ?
ਮੰਗਲਵਾਰ ਜਾਣਾ, ਮੇਰੇ ਨਾਲ ਤੁਸੀਂ ਦੋਵੇਂ ਚੱਲਦੇ। ਆਪਾਂ ਇਹਦਾ ਫਾਈਨਲ ਸਾਰਾ ਪਤਾ ਕਰ ਲਈਏ ਵੀ ਕੀ ਹੈ, ਫਿਰ ਉਹ ਤੋਂ ਬਾਅਦ ਆਪਾਂ ਵੇਖ ਲਾਂਗੇ ਅਗਲਾ ਕੀ ਕਰਨਾ। ਇਹ ਤਾਂ ਤੁਹਾਡੇ ਭਰਾ ਹੈ, ਕੋਈ ਲੱਗੋਗੇ
ਸਰ, ਫਾਈਨਲ ਕੋਈ ਸਾਰਾ ਕੋਈ ਨਿਬੜ ਜਾਣਾ, ਫਿਰ ਲੋੜ ਹੀ ਨਹੀਂ ਪੈਣੀ ਫਿਰ ਉਹਨਾਂ ਨੂੰ ਇਲੈਕਸ਼ਨ ਉਲੈਕਸ਼ਨ ਵਾਲਾ ਕੰਮ ਆ।
ਮੰਗਲਵਾਰ 2 ਦਿਨ ਚ ਕਿਹੜਾ ਨਿਬੜ ਜੂ ਯਾਰ?
ਸਰ, ਸਮਾਂ ਨਹੀਂ ਨਾ ਸਾਡੇ ਕੋਲ ਹੈਗਾ।
ਹੁਣ ਮੌਕੇ ਤੇ ਖੜੇ ਪੈਰੀਂ ਕੀ ਹੋ ਜਾਊਗਾ, ਮੈਨੂੰ ਦੱਸੋ।
ਬਾਈ, ਗੱਲ ਸੁਣੋ ਮੇਰੀ।
ਮੈਂ ਤਾਂ ਤੁਹਾਨੂੰ ਇਹੀ ਕਹੀ ਨਾ, ਮੇਰੀ ਗੱਲ ਸੁਣੋ, ਮੰਗਲਵਾਰ ਆਪਾਂ ਚੱਲਦੇ ਦੋਵੇਂ ਜਣੇ, ਆਪਾਂ ਸਾਰਾ ਦਾ ਫਾਈਨਲ ਪਿਕਚਰ ਵੇਖ ਲਈਏ ਵੀ ਕੀ ਹੈ।
ਮੇਰੀ ਗੱਲ ਸੁਣੋ, ਜਦੋਂ ਅੱਗੇ ਸਿੰਗਲਾ ਸੀ ਸਿੱਖਿਆ ਮੰਤਰੀ, ਤੁਹਾਨੂੰ ਪਤਾ। ਸੁਣੋ ਮੇਰੀ ਬੇਨਤੀ ਸੁਣੋ, ਬੇਨਤੀ ਸੁਣੋ।
ਇੱਕ ਮਿੰਟ।
ਤੁਸੀਂ ਕਹਿੰਦੇ ਹੋ
ਸਾਰੀ ਗੱਲ ਨਾਲ ਸਹਿਮਤ ਹਾਂ, ਬੀਇੰਗ ਐਮਐਲਏ ਮੇਰਾ ਫਰਜ਼ ਬਣਦਾ ਹੈ, ਆਪਾਂ ਹਰ ਚੀਜ਼ ਕਲੀਅਰ ਕਰਨੀ ਹੈ।
ਮੇਰੀ ਗੱਲ ਸੁਣੋ, ਜਦੋਂ ਸਾਨੂੰ ਉਹ ਜਵਾਬ ਦਿੰਦੇ ਸੀ ਮੰਤਰੀ ਸਾਹਿਬ, ਅਸੀਂ ਇਕੱਲੇ ਇਕੱਲੇ ਐਮਐਲਏ ਤੋਂ ਫੋਨ ਕਰਾਉਂਦੇ ਸੀ ਨਾ, ਉਦੋਂ ਸਾਡੀ ਗੱਲ ਸੁਣੀ ਗਈ।
ਕੀ ਸਟੇਟਸ ਕੀ ਹੈ?
ਜੇ ਤੁਸੀਂ ਪ੍ਰੈਸ਼ਰ ਪਾਓਗੇ ਤਾਂ ਸਾਡੀ ਗੱਲ ਸੁਣੀ ਜਾਣੀ ਹੈ।
ਵੀਰੇ, ਮੈਂ ਤਾਂ ਤੁਹਾਨੂੰ ਨਾਲ ਲੈ ਕੇ
ਮੇਰੀ ਗੱਲ ਅਸੀਂ ਨਹੀਂ ਚਾਹੁੰਦੇ, ਅਸੀਂ ਇਹ ਨਹੀਂ ਚਾਹੁੰਦੇ ਤੁਹਾਡੇ ਨਾਲ ਕੰਪੇਨਿੰਗ ਕਰਦੇ ਨੇ ਤੁਹਾਡੇ ਨਾਲ।
ਹੋਰ ਹੈ,
ਅਸੀਂ ਨਹੀਂ ਚਾਹੁੰਦੇ ਜਿੰਨੇ ਮੂੰਹ 'ਚ ਅਸੀਂ ਕੰਪੇਨਿੰਗ ਕਰਕੇ ਤੁਹਾਡੇ ਨਾਅਰੇ ਲਾਉਂਦੇ ਨੇ ਜਿੰਦਾਬਾਦ, ਅਸੀਂ ਉਹਨਾਂ ਮੂੰਹਾਂ ਦੇ ਨਾਲ ਤੁਹਾਨੂੰ ਮੁਰਦਾਬਾਦ ਕਰੀਏ। ਅਸੀਂ ਨਹੀਂ ਚਾਹੁੰਦੇ।
ਮੈਂ
ਇਹ ਨੌਬਤ ਨਾ ਆਉਣ ਦਿਓ ਸਾਡੇ, ਪਲੀਜ਼ ਨਹੀਂ ਕਰਦਾ ਜੀ।
ਇਹਨਾਂ ਪੋਸਟਾਂ ਦੇ ਵਿੱਚ
ਸਾਡੇ ਜਦੋਂ
ਆਹ ਪੋਸਟਾਂ ਦੇ
ਸਾਨੂੰ ਫਿਰ ਮਜਬੂਰਨ ਕਰਨਾ ਪਏਗਾ।
ਅਸੀਂ ਨਾ ਯਾਰ, ਉਸ ਤੋਂ ਬਾਅਦ ਤੁਸੀਂ ਕਰ ਲਿਆ ਜੇ।
ਤੁਸੀਂ ਉਸ ਤੋਂ ਬਾਅਦ
ਮੈਂ ਤੁਹਾਨੂੰ ਰੋਕਦਾ ਥੋੜ੍ਹੀ ਹੈ ਯਾਰ।
ਹਾਂ, ਇੱਕ
ਜੇ ਸਾਡਾ ਰਾਈਟ ਹੈ, ਆਪਾਂ ਰੁਕਾਂਗੇ ਵੀ ਕਿਉਂ?
ਇੱਕ ਗੱਲ ਹੋਰ।
ਇੱਕ ਮਿੰਟ, ਜੇ ਆਪਣਾ ਰਾਈਟ ਹੈ, ਆਪਾਂ ਰੁਕਾਂਗੇ ਵੀ ਕਿਉਂ ਪਰਮਿੰਦਰ?
ਮੈਂ ਕਹਿੰਦਾ ਅਸੀਂ ਕਰੀਏ ਨਾ।
ਮੈਂ ਮੰਗਲਵਾਰ ਮੰਗਲਵਾਰ ਮੇਰੇ ਨਾਲ ਚੱਲੇ, ਮੈਂ ਸਵੇਰੇ ਤੋਂ ਜਾਣਾ, ਮੇਰੇ ਨਾਲ ਚੱਲੇ ਜੀ। ਮੰਗਲਵਾਰ ਆਪਾਂ ਮੀਟਿੰਗ ਕਰਕੇ ਵੇਖਦੇ ਹਾਂ ਵੀ ਇਹਦਾ ਫਾਈਨਲ ਆਊਟ ਕੀ ਹੈ। ਐਕਟ ਪਤਾ ਕੀ ਹੁਣ ਦੇ ਅਗਲੇ
ਇੱਕ ਸਾਲ ਬਾਅਦ ਸਾਡਾ ਪੇਪਰ ਹੋ ਗਿਆ ਜੀ, ਪੰਜਾਬੀ ਦਾ ਪੇਪਰ ਹੋ ਗਿਆ, ਫਿਰ ਦੂਜਾ ਪੇਪਰ ਜਿਹਦੇ ਤੇ ਮੈਰਿਟ ਬਣਨੀ ਹੈ। ਪੰਜਾਬੀ ਦੇ ਪੇਪਰ ਵਿੱਚ ਕੰਡੀਸ਼ਨ ਹੈਗੀ ਸੀ ਸਿਰਫ 50 ਨੰਬਰ ਦਾ, ਦੂਜੇ ਪੇਪਰ ਦੀ ਮੈਰਿਟ ਬਣਨੀ ਹੈ। ਠੀਕ ਹੈ ਜੀ। ਸਾਲ ਹੋ ਗਿਆ, ਅੱਜ ਸਾਨੂੰ ਸਕਰੂਟਨੀ ਕਰਵਾਈ ਹੈ। ਮਤਲਬ ਅਸੀਂ ਸਾਰੇ ਆ ਜਿੰਨੇ ਖੜੇ ਨੇ, ਸਾਰੇ ਮੈਰਿਟ ਵਾਲੇ ਨੇ, ਕੋਈ ਇਹਨੂੰ ਨਹੀਂ ਹੈਗਾ। ਮਤਲਬ ਸਾਨੂੰ ਸਿਰਫ ਨਿਯੁਕਤੀ ਪੱਤਰ ਚਾਹੀਦੇ ਨੇ ਹੁਣ। ਫਿਰ ਕੀ ਹੋਇਆ ਜੀ, ਕੋਰਟ ਦੇ ਇਹਨਾਂ ਨੇ ਇਹਦਾ ਪੰਜਾਬੀ ਦਾ ਆਦਾ ਕੋਰੀਜਨ, ਸਰਕਾਰ ਨੇ ਕੋਰੀਜਨ ਬਚਾ ਲਿਆ ਕੋਰਟ ਦੇ ਵਿੱਚ, ਤੇ ਜਿਹੜਾ ਬੇਲੀ ਦੂਜਾ ਸੀ ਜਿਨ੍ਹਾਂ ਨੇ ਕੇਸ ਲਾਇਆ ਸੀ, ਉਹ ਆਪਦਾ ਆਪ ਜਿੱਤ ਗਏ। ਹਾਰ ਕਿਹੜੇ ਗਏ? ਸਾਡੇ ਵਰਗੇ। ਸਾਨੂੰ ਪੇਪਰ ਪੈ ਗਿਆ ਦੁਬਾਰਾ।